ਬੜੀ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ, ਜਿਸ ਵਿੱਚ ਪ੍ਰਵਾਸੀ ਨੌਜਵਾਨ ਪੰਜਾਬੀਆਂ ਨੂੰ ਅਤੇ ਸਿੱਖਾਂ ਨੂੰ ਗਾਲੀ ਗਲੋਚ ਕਰਦੇ ਨਜ਼ਰ ਆ ਰਹੇ ਨੇ। ਪ੍ਰਵਾਸੀਆਂ ਦੀ ਇੰਨੀ ਹਿੰਮਤ ਵੱਧ ਗਈ, ਸੋਸ਼ਲ ਮੀਡੀਆ ਤੇ ਵੀਡੀਓ ਪਾ ਪੰਜਾਬੀਆਂ ਨੂੰ ਚੈਲੰਜ ਕਰ ਰਹੇ। ਜਦੋਂ ਇਹ ਵੀਡੀਓ ਬਾਬਾ ਕੁਲਜੀਤ ਸਿੰਘ ਅਤੇ ਦੁਆਬੀ ਕੋਲ ਪਹੁੰਚਦੀ ਹੈ ਤਾਂ ਬਾਬਾ ਕੁਲਜੀਤ ਸਿੰਘ ਤੇ ਉਹਨਾਂ ਦੇ ਸਾਥੀ ਪ੍ਰਵਾਸੀਆਂ ਦੇ ਦੱਸੇ ਹੋਏ ਪਤੇ ਤੇ ਪਹੁੰਚ ਜਾਂਦੇ, ਪਰ ਰਸਤੇ ਵਿੱਚ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਰੋਕ ਲੈਂਦਾ ਅਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਉਹਨਾਂ ਤੇ ਬਣਦੀ ਕਾਰਵਾਈ ਕਰ ਦਿੱਤੀ ਗਈ ਉਹਨਾਂ ਨੂੰ। ਪਰ ਕੁਝ ਨੌਜਵਾਨਾਂ ਦਾ ਕਹਿਣਾ ਕਿ ਪ੍ਰਵਾਸੀਆਂ ਨੂੰ ਫੜ ਕੇ ਰਾਤ ਨੂੰ ਹੀ ਛੱਡ ਦਿੱਤਾ ਗਿਆ ਸੀ। ਕਿ ਹੁਣ ਪ੍ਰਵਾਸੀ ਪੰਜਾਬੀਆਂ ਨੂੰ ਵੀਡੀਓ ਪਾ ਕੇ ਲਲਕਾਰਨਗੇ? ਕਿ ਪ੍ਰਵਾਸੀ ਜਿਹੜੇ ਨੇ ਹੁਣ ਇਸ ਤਰ੍ਹਾਂ ਸਿੱਖਾਂ ਅਤੇ ਪੰਜਾਬੀਆਂ ਦੇ ਨਾਲ ਗਾਲੀ ਗਲੋਚ ਕਰਨਗੇ? ਪੰਜਾਬ ਦੇ ਕਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ? ਕਿ ਇਸ ਦਾ ਜ਼ਿੰਮੇਵਾਰ ਕੌਣ? ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਪ੍ਰਵਾਸੀਆਂ ਤੇ ਕੀ ਕਾਰਵਾਈ ਹੁੰਦੀ ਏ, ਕੀ ਇਹਨਾਂ ਨੂੰ ਸਜ਼ਾ ਮਿਲਦੀ ਏ, ਇਹ ਤਾਂ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਤੁਸੀਂ ਦੇਖਦੇ ਰਹੋ GDS news channel ਦੀ ਬਿਊਰੋ ਰਿਪੋਰਟ।
ਸ਼੍ਰੀਮਾਨ ਜੀ, ਆਓ ਚੱਲੀਏ।
ਤੇਜੀ ਕਿੱਧਰ ਆ ਯਾਰ? ਇੱਕ ਤਾਂ ਤੇਜੀ
ਸਾਨੂੰ ਤਾਂ ਸਿਰਫ ਸਾਡਾ ਧਿਆਨ ਤਾਂ ਵੀ ਅਸੀਂ ਧਰਨਾ ਲਾਣਾ ਹੈ।
ਨਹੀਂ, ਧਰਨਾ ਸਾਡਾ ਧਿਆਨ ਨਹੀਂ ਹੈਗਾ, ਸਾਡਾ ਧਿਆਨ
ਆਓ ਫਿਰ ਮੈਂ ਦਿਖਾਨਾ ਹੈ।
ਜਿਹੜੇ ਪੰਜਾਬ 'ਚ ਖੜ ਕੇ ਸਾਨੂੰ
ਜੀ, ਮੈਂ ਵੀ ਤਾਂ ਪੰਜਾਬੀ ਹਾਂ।
ਕੀ ਕਹਿੰਦੇ ਸਰ?
ਆਓ, ਮੈਂ ਬੰਦੇ ਦਿਖਾ ਦਿੰਦਾ।
ਦਿਖਾ ਲਓ, ਚਲੋ ਚਲੋ ਦਿਖਾਓ। ਇੱਥੇ ਤੁਰ ਕੇ ਹੋ ਚੱਲੀਏ ਆਪਾਂ।
ਕਿੰਨੀ ਦੂਰ ਆ ਥਾਣਾ?
ਇਹ ਪੰਜ ਜਣੇ, ਉਹ ਮੌਕਾ ਉਦੋਂ।
ਪੰਜ ਨਹੀਂ, ਸਾਰੇ ਜਾਓਗੇ ਹੁਣ।
ਠੀਕ ਹੈ ਜੀ, ਆਜੋ ਇੱਥੇ ਚੱਲਦੇ ਆਪਾਂ ਤੁਰ ਕੇ, ਇੱਥੇ ਦਿਖਾ ਦਿਓ।
ਕਿੰਨੀ ਦੂਰ ਹੈਗਾ?
ਆ ਨਾਲ ਹੀ ਹੈ, 500 ਚੌਕੀ ਦਾ ਨਾਲ ਹੀ।
ਅੱਧਾ ਕਿਲੋਮੀਟਰ ਆ ਚੌਂਕੀ, ਅੱਧਾ ਕਿਲੋਮੀਟਰ ਹੈ।
ਕੱਲ ਇਹ ਮੁੰਡੇ ਕਹਿੰਦੇ ਕੱਲ ਦੁਪਹਿਰੇ ਫੜੇ ਆ, ਫੜ ਕੇ ਫੇਰ ਛੱਡਤੇ। ਮੁੰਡੇ ਕਹਿ ਰਹੇ ਫੜੇ ਆ, ਫੜ ਕੇ ਫੇਰ ਛੱਡਤੇ।
ਮੇਰੇ ਕੋਲ ਜਦੋਂ ਮੈਟਰ ਆਇਆ, ਅਸੀਂ ਫੜ ਲਏ ਸਵੇਰ ਦੇ, ਪਰਚਾ ਦਿੱਤਾ, ਪਰਚਾ ਲਿਖੋ।
ਬੰਦੇ ਉਹੀ ਨੇ ਵੀਡੀਓ ਵਾਲੇ, ਜਿਹੜਾ ਉਹ ਮੁੰਦੀਆਂ ਵਾਲਾ ਕਹਿ ਰਹੇ ਨੱਚੀਆਂ ਪਾਈਆਂ।
ਸਰ, ਕਾਪੀ ਦੇ ਦਿਓ।
ਤੁਸੀਂ ਇੱਕ ਬੰਦਾ ਮੈਨੂੰ ਦਿਓ, FIR ਦਰਜ ਹੋ ਰਹੀ ਹੈ।
ਆ ਦੇਤਾ ਤੁਹਾਨੂੰ FIR ਦੀ ਕਾਪੀ।
FIR ਨੂੰ ਟਾਈਮ ਨਹੀਂ ਲੱਗਦਾ।
ਉਹ ਇੱਕ ਮਿੰਟ, ਰਾਤ ਦਾ ਦੱਸਿਆ ਵਾ, ਰਾਤ ਦਾ।
ਸ਼੍ਰੀਮਾਨ ਜੀ, ਜਿਹੜਾ ਰਾਤ ਦੀ ਗੱਲ ਸੀ, ਮੈਂ ਹੁਣ ਦੀ ਗੱਲ ਕਰ ਰਿਹਾ।
ਨਹੀਂ, ਕੱਲ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਪਰਚਾ ਦਰਜ ਹੋ ਰਿਹਾ। ਬੰਦੇ ਫੜ ਲਏ।
ਬੰਦੇ ਫਿਰ ਉਹਨਾਂ ਤੇ ਕਾਰਵਾਈ ਤਾਂ ਤੁਸੀਂ ਹੁਣ ਤੱਕ ਕਰ ਦੇਣੀ ਚਾਹੀਦੀ ਸੀਗੀ।
ਕਰ ਰਹੇ ਹਾਂ ਹੁਣ।
ਹੁਣ ਕਰ ਰਹੇ ਤੁਸੀਂ ਕਾਰਵਾਈ?
ਕੋਈ ਗੱਲ ਨੀ ਸਰ, ਨੌਜਵਾਨ ਆ ਤੁਸੀਂ ਨਾ, FIR ਦੀ ਕਾਪੀ ਇਹਨਾਂ ਨੂੰ, ਚੇਅਰਮੈਨ ਸਾਹਿਬ ਸਾਡੇ ਨੂੰ ਦੇ ਦਿਓ, ਆਪਾਂ ਕਰ ਲੈਂਦੇ ਜਿੱਦਾਂ ਤੁਸੀਂ ਕਹੋ, ਆਪਾਂ ਤੁਹਾਡੇ ਨਾਲ ਸਹਿਮਤ ਹਾਂ।
ਹੋ ਜਾ ਲੋੜ ਪਰ ਨਹੀਂ।
ਤੇ।